Samana 'ਚ ਇੱਕ और ਲੜਕੀ ਦਹੇਜ ਦੀ ਬਲੀ ਚੜ੍ਹੀ ਹੈ ਔਰ ਉਸ ਦੀ ਲਾਸ਼ ਭਾਖੜਾ ਨਹਿਰ ਤੋਂ ਬਰਾਮਦ ਹੋਈ ਹੈ। ਇਸਕਾ ਵਿਆਹ ਇੱਕ ਸਵਾ ਸਾਲ ਦੱਸਿਆ ਹੋਇਆ ਹੈ, ਉਸ ਕੀ ਲਾਸ਼ ਭਾਖੜਾ ਨਹਿਰ ਤੋਂ ਬਰਾਮਦ ਹੋਈ ਹੈ। ਇਸ ਮਾਮਲੇ ਦੇ ਵਿੱਚ ਮ੍ਰਿਤਕ ਲੜਕੀ ਕੇ ਪਰਿਵਾਰ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਸੀ ਤੇ ਪੁਲਿਸ ਨੇ ਉਸ ਦੇ ਪਤੀ ਅਤੇ ਉਹਦੀ ਸੱਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਕਥਿਤ ਜਿਸ ਆਰੋਪੀ ਪਤੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਮ੍ਰਿਤਕ ਡੈੱਡ ਬੋਡੀ ਦਾ Postmartum Samana ਕੇ ਸਰਕਾਰੀ ਹਸਪੀਟਲ 'ਚ ਕਰਾਇਆ ਜਾ ਰਿਹਾ ਹੈ। ਕਿਨ ਕਾਰਨਾਂ ਕਰਕੇ ਉਸਨੇ ਇਹ ਕਦਮ ਚੱਕਿਆ, ਪਰਿਵਾਰ ਦਾ ਕਹਿਣਾ ਹੈ ਕਿ ਉਹ ਭਾਖੜਾ ਨਹਿਰ ਤੱਕ ਕਿਸ ਤਰ੍ਹਾਂ ਗਈ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਤੇ ਮ੍ਰਿਤਕ ਲੜਕੀ ਕੇ ਪਿਤਾ ਵੱਲੋਂ ਪੁਲਿਸ ਤੋਂ ਔਰ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ। ਕਥਿਤ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਔਰ ਜਿਹੜਾ ਮੁਲਜ਼ਮ ਹੈ, ਔਰਤ ਹੈ, ਉਸ ਨੂੰ ਵੀ ਗ੍ਰਿਫਤਾਰ ਕਰਨਾ ਹੈ। ਭਗਵੰਤ ਸਿੰਘ ਜੀ, ਪੁਲਿਸ ਅਧਿਕਾਰੀ, ਇਸ ਮਾਮਲੇ ਕੀ ਸਾਰੀ ਜਾਂਚ ਕਰ ਰਹੇ हैं, ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਇਹ ਜੀ ਲੜਕੀ ਰੁਪਿੰਦਰ ਕੌਰ ਪੁੱਤਰੀ ਹਰਬੰਸ ਸਿੰਘ, ਵਾਸੀ ਪਿੰਡ ਰਸੌਲਪੁਰ ਜੋੜਾ, ਤਹਿਸੀਲ ਪਟਿਆਲਾ ਦੀ ਰਹਿਣ ਵਾਲੀ ਸੀ। ਧਰਮਿੰਦਰ ਸਿੰਘ ਪੁੱਤਰ ਨਿਧਾਨ ਸਿੰਘ, ਵਾਸੀ ਹੈਪੀ ਸਾਈਕਲ ਸਟੈਂਡ ਨੇੜੇ ਬੱਸ ਸਟੈਂਡ ਸਮਾਣਾ ਨਾਲ ਵਿਆਹੀ ਸੀ ਜੀ। ਉਹ ਵਿਆਹ ਤੋਂ ਬਾਅਦ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ, ਹੋਰ ਦਾਜ ਲਿਆਉਣ ਵਾਸਤੇ ਅਤੇ ਬੁਲਟ ਮੋਟਰਸਾਈਕਲ ਦੀ ਮੰਗ ਕਰਦੇ ਸੀ, ਜਿਸ ਕਰਕੇ ਲੜਾਈ ਝਗੜਾ ਕਰਕੇ ਉਹਦੀ ਕੁੱਟਮਾਰ ਕਰਦੇ ਸੀ। ਇਹ 7 ਤਰੀਕ ਨੂੰ ਸਵੇਰ ਕਰੀਬ 10 ਕੁ ਵਜੇ ਘਰੋਂ ਚਲੀ ਗਈ ਸੀ ਜਾਂ ਭੇਜੀ ਸੀ, ਇਹਦੇ ਬਾਰੇ ਅਜੇ ਪੜਤਾਲ ਚੱਲ ਰਹੀ ਹੈ ਜੀ। ਜਿਸ ਦੀ ਕੱਲ ਮ੍ਰਿਤਕਾ ਰੁਪਿੰਦਰ ਕੌਰ ਦੀ ਕੱਲ ਡੈੱਡ ਬੋਡੀ ਭਾਖੜਾ ਨਹਿਰ ਵਿੱਚੋਂ ਮਿਲੀ ਹੈ ਜੀ। ਉਹਨੂੰ ਪੋਸਟਮਾਰਟਮ ਕਰਾਉਣ ਲਈ ਸਿਵਲ ਹਸਪਤਾਲ ਸਮਾਣਾ ਮੋਰਚਰੀ ਰਖਾਇਆ। ਉਹਦਾ ਅੱਜ ਪੋਸਟਮਾਰਟਮ ਕਰਕੇ ਕਰਵਾ ਕੇ ਡਾਕਟਰਾਂ ਪਾਸੋਂ। ਇਹਦਾ ਹੋਇਆ ਜੀ 306 34 IPC ਜੀ।
ਕਿੰਨੇ ਬੰਦੇ ਦੇ ਖਿਲਾਫ?
ਦੋ ਬੰਦਿਆਂ ਦਾ, ਇੱਕ ਤੇ ਆਪਣਾ ਮ੍ਰਿਤਕਾ ਦੇ ਪਤੀ ਦੇ ਤੇ ਇੱਕ ਉਹਦੀ ਸੱਸ ਦੇ ਖਿਲਾਫ ਹੋਇਆ ਜੀ।
ਕੋਈ ਗ੍ਰਿਫਤਾਰੀ ਨਹੀਂ ਹੋਈ ਹੈ?
ਹਾਂ ਜੀ, ਉਹਦੇ ਪਤੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਕੱਲ।
ਮੁੰਡੇ ਨੇ ਸਾਨੂੰ ਫੋਨ ਕੀਤਾ, ਧਮਕੀਆਂ ਦਿੰਦਾ, ਆਂਦਾ ਤੁਹਾਡਾ ਬੱਚਾ ਨਹੀਂ ਮੈਂ ਕੋਈ ਛੱਡਣਾ। ਮੁੰਡੇ ਦੀ ਮਾਂ ਕਹਿੰਦੀ ਮੇਰੇ ਭਤੀਜੇ ਮੇਰੇ ਪੁਲਿਸ 'ਚ ਨੇ, ਜੋ ਕਰਨਾ ਤੁਸੀਂ ਕਰ ਲਓ, ਸਾਨੂੰ ਕੋਈ ਨਹੀਂ ਕੁਝ ਕਰ ਸਕਦਾ। ਹਜੇ ਵੀ ਦੇਖੋ ਜਨਾਨੀ ਦੇ ਮੂੰਹ ਨੂੰ ਖੂਨ ਲੱਗਾ, ਇੰਨਾ ਕੁਝ ਬੋਲਦੀ ਸਾਨੂੰ, ਸਾਡੀ ਧੀ ਖਾ ਕੇ।
1.5 ਸਾਲ ਪਹਿਲੋਂ ਵਿਆਹ ਕੀਤਾ ਜੀ। BA last paper ਰਹਿ ਗਏ ਹੁਣ, ਪੇਪਰ ਲੰਘ ਗਏ ਹੁਣ, ਪਤਾ ਨਹੀਂ ਲੱਗਾ ਨੈਟ ਨਾ ਕਰਨ ਚੱਲਣ ਕਰਕੇ।
ਤੇ ਕੀ ਮੰਗ ਕਰਦੇ ਸੀ ਲੜਕੀ ਤੋਂ?
ਮੰਗ ਪਹਿਲੋਂ ਦਾਜ ਮੰਗਦੇ ਨੇ, ਦਾਜ ਵੀ ਦਿੱਤਾ ਹੈ। ਫਿਰ ਬੁਲਟ ਦੀ ਹੁਣ ਮੰਗ ਕਰਦੇ ਪਏ ਹੁਣ। ਤੇ ਇੱਕ ਦਿਨ 10,000 ਰੁਪਈਆ ਮੰਗਿਆ ਨੂੰ ਮੈਸੇਜ ਵਿਖਾ ਦੇਣ ਤੁਹਾਨੂੰ ਮੋਬਾਈਲ ਦੇ ਵਿੱਚ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਪੰਜਾਬ ਹੋਮਗਾਰਡ ਚ ਹਾਂ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਪੁਲਿਸ ਨੇ ਮੁਕੱਦਮਾ ਦਰਜ
ਅਸੀਂ ਤੇ ਇਨਸਾਫ ਮੰਗਣੇ ਆ ਬਸ, ਹੋਰ ਕੁਝ ਨਹੀਂ ਸਾਨੂੰ ਚਾਹੀਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.